ਉਹ ਵੀਰ ਕਥਾ ਕਰਨ ਲੱਗਾ। ਉਹਨੇ ਇੱਕ ਕੁਐਸਚਨ ਕੀਤਾ ਸਾਰੀ ਸੰਗਤ ਧਿਆਨ ਦੇਣਾ। ਕਹਿੰਦਾ ਤੁਸੀਂ ਕੌਣ ਬੈਠੇ ਸਾਰੇ? ਤੁਸੀਂ ਕੌਣ ਬੈਠੇ ਸਾਰੇ? ਤੇ ਥੱਲਿਓਂ ਆਵਾਜ਼ ਆਈ ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਆਂ। ਬੋਲੋ ਅਸੀਂ ਆ ਪਿਛਲੇ ਵੀ ਬੋਲੋ ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਆਂ। ਫੇਰ ਪੁੱਛਦਾ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ ਕਹਿੰਦੇ ਗੁਰੂ ਨਾਨਕ ਦੇ ਤੀਜੀ ਵਾਰੀ ਫੇਰ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ ਆਵਾਜ਼ ਆਈ ਅਸੀਂ ਗੁਰੂ ਏਕੋ ਠਕੇ ਕਹਿੰਦਾ ਅੱਗੇ ਵੀ ਸੁਣਾ ਦੇ ਆਖੋ ਸਤਨਾਮਾ ਕਈ ਤੱਤੇ ਹੁੰਦੇ ਨਾ ਵਿੱਚ ਕਹਿੰਦਾ ਅੱਗੇ ਵੀ ਬੋਲ ਪਾ ਕਹਿੰਦਾ ਬੋਲ ਪਿੰਨਾ ਇਹ ਪਹਿਲਾਂ ਮੈਨੂੰ ਸ਼ੁਰੂਆਤ ਤੇ ਕਰ ਲੈਂਦੇ ਜਿੱਦਾਂ ਜ਼ਿਮੀਂਦਾਰ ਪਹਿਲਾਂ ਸਾਈਡ ਤੇ ਢੇਡਾ ਲਾਉਂਦਾ ਫਿਰ ਰਾਲ ਜੀ ਮਲ ਕੇ ਵੇਂਦਾ ਵੀ ਕੰਮ ਉਹ ਕਹਿੰਦਾ ਬਸ ਤਿੰਨ ਵਾਰੀ ਮੈਂ ਪੁੱਛਿਆ ਤੁਸੀਂ ਜਵਾਬ ਦਿੱਤਾ ਅਸੀਂ ਗੁਰੂ ਨਾਨਕ ਦੇ ਔਰ ਫਿਰ ਉਹਨੇ ਸ਼ਰਵਾਦ ਕੀਤੀ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਦਾ ਤੇ ਇੱਕ ਵਰਸ਼ੇ ਆਲਾ ਗੇਤਾਤਾ ਸੀ ਉਹ ਤਾਂ ਚੜ ਗਿਆ ਕਹਿੰਦਾ ਫਿਰ ਇੱਥੇ ਕੀ ਲੈਣ ਆਇਆ বিজেਤੋਂ ਗੁਰੂ ਨਾਨਕ ਨੂੰ ਗੁਰੂ ਹੀ ਨਹੀਂ ਮੰਨੰਦਿਆ ਤੇ ਅਹੀਂ ਤੈਨੂੰ ਥੋੜਾ ਸੁਨਣਾ ਚੱਲ ਸਟੇਜ ਤੋਂ ਥੱਲੇ ਆਖੋ ਸਤਨਾਮ। ਕਹਿੰਦਾ ਮੈਨੂੰ 5 ਕਿ ਮਿੰਟ ਦੇ ਦਿਦੋ ਫਿਰ ਭਾਵੇਂ ਸਟੇਜ ਤੋਂ ਕੀ ਦੁਨੀਆ ਤੋਂ ਥੱਲੇ ਕਰ ਦਿਓ ਕੁੜ ਕੁੜ ਕੇ ਪਰ ਮੇਰਾ ਤਰੀਕਾ ਵੱਖਰਾ ਪ੍ਰਚਾਰ ਕਰਨ ਦਾ ਬੜੀ ਤਕੜੀ ਸਿੱਖਿਆ ਲੈਣੀ ਜੀ ਹੁਣ ਧਿਆਨ ਨਾਲ। ਕਹਿੰਦਾ ਤੁਸੀਂ ਸਾਰੇ ਕੌਣ ਹੋ ਕਹਿੰਦੇ ਗੁਰੂ ਨਾਨਕ ਦੇ ਉਹ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ। ਉਹ ਕਹਿੰਦੇ ਕਿਉਂ ਨਹੀਂ ਮੰਨਦਾ? ਬਸ ਕਹਿੰਦਾ ਹੁਣ ਤੁਸੀਂ ਸਹੀ ਕੁਐਸਚਨ ਪੁੱਛ ਲਿਆ ਵੀ ਮੈਂ ਗੁਰੂ ਨਾਨਕ ਨੂੰ ਗੁਰੂ ਆਮ ਤੱਤੇ ਬੰਦੇ ਹੁੰਦੇ ਉਹ ਕਾਲੇ ਪੈ ਜਾਂਦੇ ਫੜੋ ਇਹ ਲਾਓ ਪਾਗ ਦੇ ਦੀ ਉਹਨੂੰ ਸਟੇਜ ਤੋਂ ਲਾਓ ਕਈ ਤੱਤੇ ਆ ਜਿਨ੍ਹਾਂ ਨੂੰ ਜਗਜੀਤ ਸਿੰਘ ਸਾਹਿਬ ਨੇ ਸੁੱਧ ਹੁੰਦਾ ਆਖੋ ਸਤਨਾਮ ਉਹਨਾਂ ਠੇਕਾ ਲਿਆ ਸਾਰਿਆਂ ਦੀ ਜ਼ਿੰਮੇਵਾਰੀ ਦਾ ਹੂੰ ਤੋ ਇਸ ਕਰਕੇ ਤੱਤੇ ਬਹੁਤ ਚੱਲਦੇ ਹੋ ਕਹਿੰਦਾ ਪਹਿਲਾਂ ਮੇਰੀ ਇੱਕ ਇੱਕ ਗੱਲ ਦਾ ਜਵਾਬ ਦੇ ਦਿਓ ਸਾਰੀ ਸੰਗਤ ਸਜੀ ਹੈ ਜਿੱਦਾਂ ਤੁਸੀਂ ਹੋ ਕਹਿੰਦਾ ਵੀ ਮੈਂ ਕਿਉਂ ਨਹੀਂ ਗੁਰੂ ਮੰਨਦਾ ਕਹਿੰਦਾ ਦਰਅਸਲ ਦੇ ਵਿੱਚ ਗੁਰੂ ਉਹਨੂੰ ਕਹਿੰਦਾ ਜਿਹਦੇ ਕੋਲੋਂ ਕੁਝ ਸਿੱਖਿਆ ਹੋਵੇ ਬੋਲਿਓ ਸਾਰੇ ਜਿਹਦੇ ਕੋਲੋਂ ਕੁਝ ਉਹਨੂੰ ਕੀ ਕਹਿੰਦਾ ਗੁਰੂ ਇੱਕ ਸਤ ਗੁਰੂ ਹੈ ਇੱਕ ਪਰਮਾਤਮਾ ਹੈ ਗੁਰੂ ਤੋਂ ਥੱਲੇ ਹੈ ਟੀਚਰ ਸਕੂਲ ਦਾ ਜਿਹੜਾ ਤੇ ਆਪਾਂ ਉਹਦੀ ਗੋਡੀਆਂ ਥਲਾਉਣੇ ਜਾ ਕੇ ਉਹਨੂੰ ਮੱਥਾ ਟੇਕਦੇ ਸਰ ਜੀ ਸਤ ਸ੍ਰੀ ਸਰ ਜੀ ਗੁੱਡ ਮਾਰਨਿੰਗ ਕਿੰਨਾ ਬੇਟਾ ਬਹਿ ਜਾਓ ਅਸਲ ਵਿੱਚ ਗੱਲ ਬੜੀ ਨੁਕਤੇ ਵਾਲੀ ਹੈ ਤੇ ਜੇ ਪੱਲੇ ਬੰਨ ਲਓਗੇ